ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਸੋ ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਹਮੇਸ਼ਾ ਗੱਲ ਕਰਦੇ ਹੁੰਨੇ ਆ ਕਿ ਜੇਕਰ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣਾ ਹੈ, ਜੀਵਨ ਦੇ ਵਿੱਚ ਕਾਮਯਾਬ ਹੋਣਾ ਹੈ, ਤੰਦਰੁਸਤੀ ਤਰੱਕੀ ਹਾਸਲ ਕਰਨੀ ਆ, ਤਾਂ ਫਿਰ ਆਪਣੇ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰੋ। ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋ, ਕਿਸੇ ਵੀ ਨਾਮ ਦੇ ਨਾਲ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਬਸ ਆਪਣੇ ਜੀਵਨ ਦਾ ਇਹ ਨਿਯਮ ਪੱਕਾ ਕਰ ਲਓ ਕਿ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਹੀ ਕਰਨੀ ਆ। ਸਵੇਰੇ ਉੱਠਦਿਆਂ ਸਾਰ, ਅੱਖ ਖੁੱਲ੍ਹਦਿਆਂ ਸਾਰ ਸਭ ਤੋਂ ਪਹਿਲਾਂ ਸਾਡੀ ਰਸਨਾ ਤੇ ਆਵੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਸਵੇਰੇ ਉੱਠਦਿਆਂ ਸਾਰ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਹਾਂ, ਤਾਂ ਯਕੀਨ ਕਰਕੇ ਜਾਣਿਓ ਸਾਡਾ ਪੂਰਾ ਦਿਨ ਬਹੁਤ ਸੋਹਣਾ ਬੀਤਦਾ ਏ। ਸਾਡੇ ਦਿਨ ਭਰ ਦੇ ਕੀਤੇ ਜਾਣ ਵਾਲੇ ਕੰਮ ਕਰਨੇ ਸਾਡੇ ਲਈ ਆਸਾਨ ਹੋ ਜਾਂਦੇ ਆ। ਸਾਡੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਕਿਉਂਕਿ ਸੰਗਤ ਜੀ, ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਇੱਕ ਐਸੀ ਤਾਕਤ ਆ, ਇੱਕ ਐਸੀ ਪਾਵਰ ਆ ਜੋ ਸਾਡੇ ਜੀਵਨ ਨੂੰ ਬਦਲ ਦਿੰਦੀ ਆ, ਸਾਡੇ ਜੀਵਨ ਨੂੰ ਬਹੁਤ ਸੋਹਣਾ ਬਣਾ ਦਿੰਦੀ ਆ। ਸੋ ਆਪਣੇ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਕਰੋ, ਅੰਮ੍ਰਿਤ ਵੇਲੇ ਤੋਂ ਕਰੋ, ਭਾਵ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠਣ ਦਾ ਨਿਯਮ ਬਣਾਓ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਵ ਆਉਣਗੇ, ਬਹੁਤ ਚੰਗੇ ਬਦਲਾਵ ਆਉਣਗੇ। ਤੇ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਹੋ, ਤਾਂ ਨਾਲ ਨਾਲ ਇਹ 3 ਕੰਮ ਹੋਰ ਕਰੋ। ਕਿਉਂਕਿ ਜੇਕਰ ਅਸੀਂ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਦੇ ਨਾਲ ਨਾਲ ਇਹ 3 ਕੰਮ ਵੀ ਕਰਨੇ ਸ਼ੁਰੂ ਕਰ ਦਈਏ, ਤਾਂ ਸਾਡਾ ਜੀਵਨ ਹੋਰ ਵੀ ਬਿਹਤਰ ਬਣ ਜਾਵੇਗਾ, ਹੋਰ ਵੀ ਸੋਹਣਾ ਬਣ ਜਾਵੇਗਾ। ਸਾਡੇ ਜੀਵਨ ਦੇ ਵਿੱਚ ਸੁੱਖ, ਸ਼ਾਂਤੀ, ਬਰਕਤਾਂ ਹੋਰ ਜ਼ਿਆਦੀਆਂ ਵੱਧ ਜਾਣਗੀਆਂ। ਤਾਂ ਇਹ ਕੰਮ ਕਿਹੜਾ ਹੈ? ਸਭ ਤੋਂ ਪਹਿਲਾ ਕੰਮ, ਕਈ ਭੈਣ ਭਰਾ ਇਹ ਸ਼ਿਕਾਇਤ ਬਹੁਤ ਕਰਦੇ ਆ ਕਿ ਅਸੀਂ ਕਿਸੇ ਦਾ ਜਿੰਨਾ ਮਰਜ਼ੀ ਕਰ ਲਈਏ, ਲੋਕ ਸਾਡੀ ਕਦਰ ਨਹੀਂ ਕਰਦੇ, ਸਾਡੇ ਕੀਤੇ ਦਾ ਗੁਣ ਨਹੀਂ ਜਾਣਦੇ। ਤਾਂ ਸੰਗਤ ਜੀ, ਇੱਕ ਗੱਲ ਹਮੇਸ਼ਾ ਪੱਲੇ ਬੰਨ੍ਹ ਲਓ ਕਿ ਜੇਕਰ ਤੁਸੀਂ ਦੂਸਰਿਆਂ ਤੋਂ ਆਪਣੀ ਕਦਰ ਕਰਵਾਉਣਾ ਚਾਹੁੰਦੇ ਹੋ ਕਿ ਹਰ ਕੋਈ ਮੇਰੀ ਕਦਰ ਕਰੇ, ਮੈਨੂੰ ਮਾਣ ਸਨਮਾਨ ਮਿਲੇ, ਮੈਨੂੰ ਪਿਆਰ ਮਿਲੇ, ਤਾਂ ਸਭ ਤੋਂ ਪਹਿਲਾਂ ਆਪਣੇ ਆਪ ਦੀ ਕਦਰ ਖੁਦ ਕਰੋ, ਆਪਣੇ ਆਪ ਨੂੰ ਮਾਣ ਸਨਮਾਨ ਦਿਓ, ਆਪਣੇ ਆਪ ਨੂੰ ਪਿਆਰ ਕਰੋ। ਪਰ ਕਈ ਭੈਣ ਭਰਾ ਕੀ ਕਰਦੇ ਆ ਕਿ ਸਵੇਰੇ ਉੱਠਦਿਆਂ ਸਾਰ ਹੀ ਆਪਣੀ ਬੇਕਦਰੀ ਕਰਨੀ ਸ਼ੁਰੂ ਕਰ ਦਿੰਦੇ ਆ। ਉਹ ਕਿਸ ਤਰ੍ਹਾਂ?
ਜਦੋਂ ਅਸੀਂ ਆਪਣੀ ਤੁਲਨਾ ਦੂਸਰਿਆਂ ਦੇ ਨਾਲ ਕਰਦੇ ਹਾਂ। ਕਈ ਲੋਕ ਸਵੇਰੇ ਉੱਠਦਿਆਂ ਸਾਰ ਆਪਣੇ ਦਿਨ ਦੀ ਸ਼ੁਰੂਆਤ ਹੀ ਆਪਣੇ ਵਿੱਚੋਂ ਕਈ ਤਰ੍ਹਾਂ ਦੇ ਨੁਕਸ ਕੱਢ ਕੇ ਕਰਦੇ ਆ। ਜਦੋਂ ਸ਼ੀਸ਼ੇ ਅੱਗੇ ਖੜ੍ਹਦੇ ਆ ਤਾਂ ਆਪਣੇ ਆਪ ਨੂੰ ਦੇਖ ਕੇ, ਆਪਣੇ ਨੈਣ ਨਕਸ਼ ਨੂੰ ਦੇਖ ਕੇ ਆਪਣੇ ਆਪ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਆ। ਮਨ ਰਾਹੀਂ ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ ਕਿ ਫਲਾਣੇ ਦਾ ਰੰਗ ਰੂਪ, ਕੱਦ ਕਾਠ ਕਿੰਨਾ ਸੋਹਣਾ ਹੈ, ਪਰ ਮੇਰਾ ਕੱਦ ਕਾਠ ਜਾਂ ਮੇਰੀ ਸਰੀਰਕ ਬਣਤਰ ਇੰਨੀ ਸੋਹਣੀ ਨਹੀਂ ਆ। ਤਾਂ ਜਦੋਂ ਅਸੀਂ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਦੇ ਹਾਂ, ਆਪਣੇ ਸਰੀਰ ਦੇ ਵਿੱਚੋਂ ਆਪਣੇ ਆਪ ਚੋਂ ਨੁਕਸ ਕੱਢਦੇ ਹਾਂ, ਤਾਂ ਸਮਝੋ ਆਪਣੇ ਆਪ ਦੀ ਬੇਕਦਰੀ ਕਰਦੇ ਹਾਂ। ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਰਚਨਾ ਤੇ ਉਂਗਲ ਚੁੱਕਦੇ ਹਾਂ, ਕਿਉਂਕਿ ਸੰਗਤ ਜੀ, ਸਾਨੂੰ ਸਾਡੇ ਪਰਮਪਿਤਾ ਪਰਮਾਤਮਾ ਜੀ ਨੇ ਬਣਾਇਆ ਹੈ। ਧਰਤੀ ਦੇ ਉੱਤੇ ਆਉਣ ਵਾਲਾ ਹਰ ਜੀਅ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਇੱਕ ਰਚਨਾ ਹੈ ਤੇ ਉਹ ਪਰਮਾਤਮਾ ਦੀ ਰਚਨਾ ਕਦੇ ਵੀ ਗਲਤ ਨਹੀਂ ਹੋ ਸਕਦੀ। ਸੋ ਪਰਮਾਤਮਾ ਨੇ ਜਿੱਦਾਂ ਦੇ ਵੀ ਬਣਾਇਆ ਹੈ, ਬੜੇ ਸੋਹਣੇ ਬਣਾਇਆ ਹੈ। ਜੋ ਵੀ ਰੰਗ ਰੂਪ ਕੱਦ ਕਾਠ ਮਿਲਿਆ ਹੈ, ਉਹਦੇ ਲਈ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰੋ। ਆਪਦੇ ਸੋਹਣੇ ਸਰੀਰ ਦੇ ਲਈ ਸਵੇਰੇ ਉੱਠ ਕੇ ਸ਼ੁਕਰਾਨਾ ਕਰਨਾ ਚਾਹੀਦਾ ਹੈ, ਨਾ ਕਿ ਇਹਦੇ ਵਿੱਚੋਂ ਨੁਕਸ ਕੱਢਣੇ ਆ। ਜਿਸ ਦਿਨ ਤੋਂ ਤੁਸੀਂ ਆਪਣੀ ਕਦਰ ਆਪ ਕਰਨੀ ਸ਼ੁਰੂ ਕਰ ਦਿੱਤੀ, ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੱਤਾ, ਯਕੀਨ ਕਰਕੇ ਜਾਣਿਓ ਇਹ ਦੁਨੀਆ ਤੋਂ ਵੀ ਤੁਹਾਨੂੰ ਬਹੁਤ ਮਾਣ ਸਨਮਾਨ ਪਿਆਰ ਮਿਲਣਾ ਸ਼ੁਰੂ ਹੋ ਜਾਵੇਗਾ। ਸ਼ੁਰੂਆਤ ਆਪਣੇ ਆਪ ਤੋਂ ਕਰੋ। ਦੂਜੀ ਗੱਲ, ਜੇ ਦੂਜਿਆਂ ਤੋਂ ਕਦਰ ਕਰਵਾਉਣਾ ਚਾਹੁੰਦੇ ਆ ਤਾਂ ਦੂਜਿਆਂ ਦੀ ਵੀ ਕਦਰ ਕਰੋ। ਦੂਸਰੀ ਗੱਲ, ਆਪਣੀ ਸੋਚ ਨੂੰ ਬਦਲੋ, ਸੋਚ ਨੂੰ ਪੋਜ਼ੀਟਿਵ ਬਣਾਓ। ਹਰ ਚੀਜ਼ ਦੇ ਵਿੱਚੋਂ ਨੁਕਸ ਕੱਢਣਾ, ਇਹ ਆਦਤ ਬਦਲੋ। ਸੰਗਤ ਜੀ, ਇਹ ਗੱਲ ਸਾਨੂੰ ਵਾਰ-ਵਾਰ ਸਮਝਾਈ ਜਾਂਦੀ ਕਿ ਜਿੱਦਾਂ ਦੀ ਸਾਡੀ ਸੋਚ ਆ, ਉੱਦਾਂ ਦੇ ਹੀ ਅਸੀਂ ਬਣਦੇ ਜਾਂਦੇ ਆ। ਇਸ ਕਰਕੇ ਆਪਣੇ ਮਨ ਦੇ ਵਿੱਚ ਚੰਗੀਆਂ ਚੰਗੀਆਂ ਚੀਜ਼ਾਂ ਬਾਰੇ ਸੋਚੋ, ਆਪਣੇ ਬਾਰੇ ਚੰਗਾ ਸੋਚੋ, ਦੂਜਿਆਂ ਬਾਰੇ ਚੰਗਾ ਸੋਚੋ, ਤਾਂ ਤੁਹਾਡੇ ਨਾਲ ਹਮੇਸ਼ਾ ਚੰਗਾ ਹੀ ਹੋਵੇਗਾ। ਨੈਗੇਟਿਵ ਵਿਚਾਰਾਂ ਤੋਂ, ਨੈਗੇਟਿਵ ਚੀਜ਼ਾਂ ਤੋਂ, ਨੈਗੇਟਿਵ ਸੰਗਤ ਤੋਂ ਦੂਰ ਰਹੋ। ਤੀਸਰੀ ਗੱਲ, ਸਵੇਰੇ ਉੱਠਦਿਆਂ ਸਾਰ ਪਰਮਪਿਤਾ ਪਰਮਾਤਮਾ ਜੀ ਦਾ ਹਰ ਚੀਜ਼ ਦੇ ਲਈ ਸ਼ੁਕਰਾਨਾ ਕਰਿਆ ਕਰੋ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਸ਼ੁਰੂਆਤ ਆਪਣੇ ਸੋਹਣੇ ਸਰੀਰ ਤੋਂ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ, ਤੁਹਾਡਾ ਸ਼ੁਕਰ ਆ, ਤੁਸੀਂ ਇਹ ਸੋਹਣਾ ਸਰੀਰ ਮੈਨੂੰ ਦਿੱਤਾ, ਤੁਹਾਡੀ ਕਿਰਪਾ ਦੇ ਨਾਲ ਮੇਰੇ ਸਾਰੇ ਅੰਗ ਪੈਰ ਸਹੀ ਸਲਾਮਤ ਚੱਲ ਰਹੇ ਆ, ਤੁਹਾਡੀ ਕਿਰਪਾ ਦੇ ਨਾਲ ਮੈਂ ਆਪਣੀ ਮਰਜ਼ੀ ਦਾ ਖਾ ਪੀ ਰਿਹਾ ਹਾਂ, ਖਾਧੇ ਪੀਤੇ ਨੂੰ ਪਚਾ ਰਿਹਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਪਹਿਨਣ ਨੂੰ ਸੋਹਣੇ ਵਸਤਰ ਦਿੱਤੇ, ਰਹਿਣ ਨੂੰ ਸੋਹਣਾ ਘਰ ਦਿੱਤਾ, ਮੈਨੂੰ ਬੜਾ ਸੋਹਣਾ ਪਰਿਵਾਰ ਦਿੱਤਾ, ਕਾਰੋਬਾਰ ਦਿੱਤਾ। ਹਰ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਜਿਵੇਂ ਜਿਵੇਂ ਸ਼ੁਕਰਾਨਾ ਕਰਦੇ ਜਾਓਗੇ, ਤੁਹਾਡੇ ਅੰਦਰ ਦਾ ਸਬਰ ਸੰਤੋਖ ਵਧੇਗਾ, ਤੁਹਾਡੇ ਅੰਦਰ ਦੀ ਨੈਗੇਟਿਵਿਟੀ ਖਤਮ ਹੋਵੇਗੀ। ਜੋ ਹਰ ਵੇਲੇ ਆਪਾਂ ਨੈਗੇਟਿਵ ਸੋਚਦੇ ਹਾਂ ਨਾ, ਉਹ ਸੋਚ ਖਤਮ ਹੋ ਜਾਵੇਗੀ, ਚੜ੍ਹਦੀ ਕਲਾ ਵਾਲਾ ਜੀਵਨ ਬਣ ਜਾਵੇਗਾ। ਤੇ ਮਹਾਂਪੁਰਖ ਜੀ ਕਹਿੰਦੇ, ਆਪਾਂ ਜਿਵੇਂ ਜਿਵੇਂ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਉਵੇਂ ਉਵੇਂ ਅਸੀਂ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਨੇੜੇ ਹੁੰਦੇ ਹਾਂ, ਪਰਮਾਤਮਾ ਦੀ ਕਿਰਪਾ ਸਾਡੇ ਤੇ ਵੱਧਦੀ ਆ।
ਪੂਰੀ ਕੁਦਰਤ, ਪੂਰੀ ਕਾਇਨਾਤ ਦੀ ਕਿਰਪਾ ਸਾਡੇ ਤੇ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਇਸ ਕਰਕੇ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਸ਼ੁਕਰਾਨੇ ਤੋਂ ਕਰੋ, ਨਾ ਕਿ ਉਹਨਾਂ ਚੀਜ਼ਾਂ ਬਾਰੇ ਸੋਚਣਾ ਹੈ ਜਿਹੜੀਆਂ ਚੀਜ਼ਾਂ ਸਾਡੇ ਕੋਲ ਨਹੀਂ ਆ। ਜਦੋਂ ਅਸੀਂ ਉਹਨਾਂ ਚੀਜ਼ਾਂ ਬਾਰੇ ਸੋਚਦੇ ਹਾਂ ਤਾਂ ਅਸੀਂ ਦੁਖੀ ਹੁੰਦੇ ਹਾਂ, ਪਰ ਜਦੋਂ ਅਸੀਂ ਉਹਨਾਂ ਚੀਜ਼ਾਂ ਬਾਰੇ ਸੋਚਦੇ ਹਾਂ ਜੋ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਦਿੱਤੀਆਂ ਨੇ, ਤਾਂ ਸਾਡੇ ਮਨ ਨੂੰ ਆਪਣੇ ਆਪ ਹੀ ਅਹਿਸਾਸ ਹੁੰਦਾ ਕਿ ਮੇਰੇ ਕੋਲ ਮਾਲਕ ਦਾ ਦਿੱਤਾ ਬਹੁਤ ਕੁਝ ਆ। ਸੋ ਇਹ 3 ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਜ਼ਰੂਰ ਕਰੋ। ਇੱਕ ਤਾਂ ਆਪਣੀ ਤੁਲਨਾ ਕਦੇ ਵੀ ਦੂਜਿਆਂ ਦੇ ਨਾਲ ਨਹੀਂ ਕਰਨੀ, ਆਪਣੇ ਆਪ ਦੀ ਕਦਰ ਕਰੋ, ਆਪਣੇ ਆਪ ਨੂੰ ਪਿਆਰ ਕਰੋ। ਦੂਸਰਾ, ਆਪਣੀ ਸੋਚ ਪੋਜ਼ੀਟਿਵ ਬਣਾਓ, ਚੜ੍ਹਦੀ ਕਲਾ ਵਾਲੀ ਬਣਾਓ, ਸਭ ਕੁਝ ਵਧੀਆ ਹੋਵੇਗਾ। ਤੀਸਰਾ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਹਰ ਰੋਜ਼ ਸ਼ੁਕਰਾਨਾ ਕਰੋ। ਮੈਂ ਤਾਂ ਕਹਿੰਦੀ ਵੀ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਏ, ਵੇਲਾ ਵਕਤ ਵਿਚਾਰਨ ਦੀ ਲੋੜ ਹੀ ਨਹੀਂ ਹੈ। ਜਿੱਥੇ ਬੈਠੇ ਹੋ, ਥੋੜ੍ਹਾ ਜਿਹਾ ਵੀ ਕੰਮ ਦੇ ਵਿੱਚੋਂ ਟਾਈਮ ਮਿਲਿਆ, ਬਸ ਬੈਠ ਕੇ ਸ਼ੁਕਰ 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 ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਤਾਂ ਮੈਨੂੰ ਆਹ ਵੀ ਚੀਜ਼ ਦਿੱਤੀ, ਤੁਸੀਂ ਮੈਨੂੰ ਉਹ ਵੀ ਚੀਜ਼ ਦਿੱਤੀ। ਜਦੋਂ ਤੁਸੀਂ ਮਾਲਕ ਦਾ ਸ਼ੁਕਰਾਨਾ ਕਰੋਗੇ ਨਾ, ਜ਼ਿੰਦਗੀ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ ਉਹ ਬੜੀਆਂ ਛੋਟੀਆਂ ਲੱਗਣਗੀਆਂ। ਜਿਸ ਚੀਜ਼ ਦੀ ਜੀਵਨ ਦੇ ਵਿੱਚ ਘਾਟ ਆ, ਉਹ ਘਾਟ ਵੀ ਤੁਹਾਨੂੰ ਘਾਟ ਮਹਿਸੂਸ ਹੀ ਨਹੀਂ ਹੋਣੀ, ਕਿਉਂਕਿ ਮਨ ਨੇ ਇਹ ਸਮਝ ਜਾਣਾ ਕਿ ਮਾਲਕ ਨੇ ਮੈਨੂੰ ਬਹੁਤ ਕੁਝ ਦਿੱਤਾ ਏ, ਜੇ ਇੰਨਾ ਕੁਝ ਦਿੱਤਾ ਏ ਤਾਂ ਫਿਰ ਇਹ ਵੀ ਚੀਜ਼ ਮਿਲ ਜਾਵੇਗੀ ਜੋ ਮੈਂ ਚਾਹੁੰਦਾ ਹਾਂ। ਬਾਕੀ ਹਰੇਕ ਇਨਸਾਨ ਦੇ ਲਈ ਮਨ ਦੇ ਵਿੱਚ ਚੰਗੀ ਸੋਚ ਰੱਖੋ, ਕਿਉਂਕਿ ਜਿਹਨੂੰ ਜੋ ਮਿਲ ਰਿਹਾ ਹੈ ਨਾ, ਉਹਦੀ ਕਿਸਮਤ ਦਾ, ਉਹਦੇ ਭਾਗਾਂ ਦਾ, ਉਹਦੀ ਮਿਹਨਤ ਦਾ ਫਲ ਉਹਨੂੰ ਮਿਲ ਰਿਹਾ ਹੈ। ਕੋਈ ਵੀ ਮਨੁੱਖ ਸਾਡੇ ਤੋਂ ਕੁਝ ਵੀ ਨਹੀਂ ਖੋ ਰਿਹਾ, ਸਾਡਾ ਕੁਝ ਨਹੀਂ ਲੈ ਰਿਹਾ। ਇਸ ਕਰਕੇ ਕਿਸੇ ਦੇ ਨਾਲ ਈਰਖਾ ਰੱਖਣੀ, ਕਿਸੇ ਦੇ ਨਾਲ ਸਾੜਾ ਰੱਖਣਾ, ਕਿਸੇ ਦੇ ਲਈ ਮਾੜਾ ਸੋਚਣਾ, ਇਹ ਸਭ ਚੀਜ਼ਾਂ ਸਾਨੂੰ ਹੀ ਨੁਕਸਾਨ ਪਹੁੰਚਾਉਂਦੀਆਂ ਨੇ। ਸਭ ਦੇ ਲਈ ਚੰਗਾ ਸੋਚੋ ਤਾਂ ਦੇਖਣਾ, ਜਦੋਂ ਤੁਸੀਂ ਇਹ ਸੋਚ ਬਣਾ ਲਈ ਤਾਂ ਤੁਹਾਨੂੰ ਆਪਣੇ ਲਈ ਭਲਾ ਮੰਗਣ ਦੀ ਲੋੜ ਹੀ ਨਹੀਂ ਪੈਣੀ। ਪਰਮ ਪਿਤਾ ਪਰਮਾਤਮਾ ਜੀ ਨੇ ਆਪੇ ਹੀ ਸਾਰੇ ਕਾਰਜ ਸਵਾਰ ਦੇਣੇ ਆ। ਜਿਸ ਕੰਮ ਨੂੰ ਜਾਓਗੇ ਨਾ, ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਮਾਲਕ ਨੇ ਆਪੇ ਵਰਤਦੇ ਜਾਣਾ ਹੈ। ਸੋ ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਤੁਸੀਂ ਕਿਸੇ ਵਿਸ਼ੇ ਤੇ ਵੀਡੀਓ ਸੁਣਨਾ ਚਾਹੁੰਦੇ ਹੋ, ਸਾਡੇ ਵਿਚਾਰ ਜਾਣਨਾ ਚਾਹੁੰਦੇ ਹੋ, ਤਾਂ ਉਹ ਵਿਸ਼ਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਆ ਕਰੋ, ਕਿਉਂਕਿ ਜਦੋਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਲਿਖਦੇ ਹੋ ਜਾਂ ਉਹ ਵਿਸ਼ਾ ਲਿਖਦੇ ਹੋ ਤਾਂ ਸਾਨੂੰ ਬਹੁਤ ਚੰਗਾ ਲੱਗਦਾ ਏ। ਦੂਸਰੀ, ਸਾਡੀ ਬਹੁਤ ਵੱਡੀ ਮਦਦ ਹੋ ਜਾਂਦੀ ਹੈ, ਸਾਨੂੰ ਅਗਲੀ ਵੀਡੀਓ ਬਣਾਉਣ ਦੇ ਵਿੱਚ ਆਸਾਨੀ ਹੁੰਦੀ ਹੈ। ਸੋ ਆਪਣੇ ਵਿਚਾਰ, ਆਪਣੀ ਮਨਪਸੰਦ ਦਾ ਵਿਸ਼ਾ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ।